ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਚੱਕ ਗਿਲਜੇਵਾਲਾ ਵਿਖੇ ਇੱਕ ਗਰੀਬ ਮਜ਼ਦੂਰ ਦਾ ਆਸ਼ਿਆਨਾ ਅਚਾਨਕ ਢਹਿ ਹੋ ਗਿਆ। ਮਜ਼ਦੂਰ ਗਮਦੂਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਘਰ ਵਿੱਚ ਉਸ ਦੀ ਪਤਨੀ ਜੋ ਕੈਂਸਰ ਜਿਹੀ ਨਾਮੁਰਾਦ ਬਿਮਾਰੀ ਨਾਲ ਜੂਝਦੀ ਹੋਈ ਇਸ ਜ਼ਿੰਦਗੀ ਦੀ ਜੰਗ ਨੂੰ ਹਾਰ ਗਈ, ਜਿਸ ਤੋਂ ਬਾਅਦ ਉਸ ਦਾ ਬੇਟਾ ਵੀ ਇਸੇ ਹੀ ਬਿਮਾਰੀ ਤੋਂ ਪੀੜਤ ਸੀ। ਦੋਹਾਂ ਮਾਂ ਪੁੱਤ ਦੇ ਇਲਾਜ ਤੇ ਲੱਖਾਂ ਰੁਪਇਆ ਖਰਚ ਕਰਕੇ ਸਿਰਫ ਪੁੱਤ ਦੀ ਜ਼ਿੰਦਗੀ ਨੂੰ ਹੀ ਬਚਾਇਆ ਜਾ ਸਕਿਆ। ਇਸ ਦੌਰਾਨ ਹੁਣ ਕੁਝ ਦਿਨਾਂ ਤੋਂ ਰੋਜ਼ਾਨਾ ਦਿਹਾੜੀ ਮਜ਼ਦੂਰੀ ਕਰਨ ਦਾ ਦੌਰ ਸ਼ੁਰੂ ਹੀ ਹੋਇਆ ਸੀ ਕਿ ਅਚਾਨਕ ਉਸ ਦੇ ਘਰ ਦੀ ਛੱਤ ਡਿੱਗ ਪਈ। ਫਿਲਹਾਲ ਗਮਦੂਰ ਸਿੰਘ ਦਾ ਘਰੇਲੂ ਸਮਾਨ ਇਸ ਛੱਤ ਦੇ ਹੇਠਾਂ ਆ ਕੇ ਟੁੱਟਣ ਉਪਰੰਤ ਘਰ ਦੀਆਂ ਬਚੀਆਂ ਖੁਚੀਆਂ ਚੀਜ਼ਾਂ ਨੂੰ ਲੋਕਾਂ ਦੇ ਘਰਾਂ ਵਿੱਚ ਰੱਖ ਕੇ ਉਕਤ ਵਿਅਕਤੀ ਆਪਣਾ ਸਮਾਂ ਲੰਘਾ ਰਿਹਾ ਹੈ। ਪਿੰਡ ਵਾਸੀ ਬੇਅੰਤ ਸਿੰਘ ਸਮੇਤ ਹੋਰਨਾਂ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਸ਼੍ਰੀ ਮੁਕਤਸਰ ਸਾਹਿਬ ਅਤੇ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਇਸ ਲੋੜਵੰਦ ਵਿਅਕਤੀ ਦੀ ਸਹਾਇਤਾ ਕੀਤੀ ਜਾਵੇ।
ਚੱਕ ਗਿਲ ਗਮਦੂਰ ਸਿੰਘ ਨਾਂ ਜੀ। ਘਰ ਤਾਂ ਜੀ ਪਹਿਲਾਂ ਬੇਟੇ ਨੂੰ ਸੀਗੀ ਇਹ ਬਿਮਾਰੀ ਕੈਂਸਰ ਦੀ, ਮੁੜ ਕੇ ਉਹਦੀ ਮਾਤਾ ਨੂੰ ਹੋ ਗਈ ਅਤੇ ਮੈਥੋਂ ਨਹੀਂ ਪਿਆ ਗਾ, ਮਿਹਨਤ ਬਹੁਤ ਕੀਤੀ।
ਸਰਕਾਰ ਨੇ ਕਦੇ ਅਧਿਕਾਰੀਆਂ ਨੇ ਘਰ ਬਣਾਉਣ ਲਈ ਕੋਈ ਆਇਆ ਦੌਰਾ?
ਨਹੀਂ ਜੀ, ਨਹੀਂ ਨਹੀਂ, ਕਿਸੇ ਨੇ ਨਹੀਂ, ਕੋਈ ਨਹੀਂ ਆਇਆ।
ਕੋਈ ਪੈਸਾ ਵਗੈਰਾ ਮਿਲਿਆ ਹੋਵੇ ਘਰ ਪਾਉਣ ਲਈ?
ਨਾ ਜੀ ਨਾ, ਕੋਈ ਨਹੀਂ ਮਿਲਿਆ ਗਾ।
ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਆਹ ਤੁਸੀਂ ਵੇਖ ਹੀ ਲਓ ਜੀ, ਅਪੀਲ ਤਾਂ ਕੀ ਹੈ, ਕਿਸੇ ਦੇ ਘਰੇ ਸਮਾਨ ਆ, ਰਹਿਣ ਨੂੰ ਥਾਂ ਨਹੀਂ।
ਮੇਰਾ ਪਿੰਡ ਚੱਕ ਗਿਲਜੇ ਵਾਲਾ ਜੀ ਅਤੇ ਮੇਰਾ ਨਾਮ ਬੇਅੰਤ ਹੈ ਜੀ ਅਤੇ ਇਹ ਮੇਰਾ ਚਾਚਾ ਜੀ। ਇਹਦੇ ਨਾਲ ਬਹੁਤ ਗਰੀਬੀ ਵਿੱਚ ਬੰਦਾ ਆ ਰਿਹਾ ਬਹੁਤ ਚਿਰ ਦਾ। ਮਰੀਜ਼ ਇਹਦੇ ਦੋ ਸੀ ਘਰ ਅਤੇ ਰੋਟੀ ਤੇ ਕੀ ਪੱਕਣੀ ਹੈ। ਮਕਾਨ ਇਹਦਾ ਟੀਨ ਬੱਤੀ ਦੇ ਸੀ, ਸਾਰਾ ਡਿੱਗਿਆ ਪਿਆ ਜੀ, ਦੇਖ ਲਓ ਆਪ ਨੂੰ ਦਿਸੀ ਜਾਂਦਾ ਜੀ। ਅਸੀਂ ਮੌਕੇ 'ਤੇ ਜਮਾਂ ਕੋਲੇ ਹੀ ਡਿੱਗਿਆ ਮਕਾਨ ਪਰਸੋਂ ਦਾ। ਇਹ ਟ- ਅਸੀਂ ਸਮਾਨ ਇਹਦਾ ਕੱਢਿਆ ਆ ਕੇ, ਕੋਈ ਨਹੀਂ ਹਜੇ ਆਇਆ ਜੀ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਜੀ ਇਹ ਗਰੀਬ ਨੂੰ ਦਿੱਤਾ ਜਾਵੇ। ਸਰਕਾਰ ਅੱਗੇ ਵੀ ਇਹੀ ਬੇਨਤੀ ਹੈ ਜੀ ਅਤੇ ਪੰਚਾਇਤ ਅੱਗੇ ਵੀ ਇਹੀ ਅਪੀਲ ਹੈ ਸਾਡੀ, ਛੱਤ ਪਈ ਹੈ ਗਰੀਬ ਦੀ, ਇਹਦੀ ਮਦਦ ਕਰੀ ਜਾਵੇ ਵੱਧ ਤੋਂ ਵੱਧ।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਚੱਕ ਗਿਲਜੇਵਾਲਾ ਵਿਖੇ ਇੱਕ ਗਰੀਬ ਮਜ਼ਦੂਰ ਦਾ ਆਸ਼ਿਆਨਾ ਅਚਾਨਕ ਢਹਿ ਹੋ ਗਿਆ। ਮਜ਼ਦੂਰ ਗਮਦੂਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਘਰ ਵਿੱਚ ਉਸ ਦੀ ਪਤਨੀ ਜੋ ਕੈਂਸਰ ਜਿਹੀ ਨਾਮੁਰਾਦ ਬਿਮਾਰੀ ਨਾਲ ਜੂਝਦੀ ਹੋਈ ਇਸ ਜ਼ਿੰਦਗੀ ਦੀ ਜੰਗ ਨੂੰ ਹਾਰ ਗਈ, ਜਿਸ ਤੋਂ ਬਾਅਦ ਉਸ ਦਾ ਬੇਟਾ ਵੀ ਇਸੇ ਹੀ ਬਿਮਾਰੀ ਤੋਂ ਪੀੜਤ ਸੀ। ਦੋਹਾਂ ਮਾਂ ਪੁੱਤ ਦੇ ਇਲਾਜ ਤੇ ਲੱਖਾਂ ਰੁਪਇਆ ਖਰਚ ਕਰਕੇ ਸਿਰਫ ਪੁੱਤ ਦੀ ਜ਼ਿੰਦਗੀ ਨੂੰ ਹੀ ਬਚਾਇਆ ਜਾ ਸਕਿਆ।
ਇਸ ਦੌਰਾਨ ਹੁਣ ਕੁਝ ਦਿਨਾਂ ਤੋਂ ਰੋਜ਼ਾਨਾ ਦਿਹਾੜੀ ਮਜ਼ਦੂਰੀ ਕਰਨ ਦਾ ਦੌਰ ਸ਼ੁਰੂ ਹੀ ਹੋਇਆ ਸੀ ਕਿ ਅਚਾਨਕ ਉਸ ਦੇ ਘਰ ਦੀ ਛੱਤ ਡਿੱਗ ਪਈ। ਫਿਲਹਾਲ ਗਮਦੂਰ ਸਿੰਘ ਦਾ ਘਰੇਲੂ ਸਮਾਨ ਇਸ ਛੱਤ ਦੇ ਹੇਠਾਂ ਆ ਕੇ ਟੁੱਟਣ ਉਪਰੰਤ ਘਰ ਦੀਆਂ ਬਚੀਆਂ ਖੁਚੀਆਂ ਚੀਜ਼ਾਂ ਨੂੰ ਲੋਕਾਂ ਦੇ ਘਰਾਂ ਵਿੱਚ ਰੱਖ ਕੇ ਉਕਤ ਵਿਅਕਤੀ ਆਪਣਾ ਸਮਾਂ ਲੰਘਾ ਰਿਹਾ ਹੈ। ਪਿੰਡ ਵਾਸੀ ਬੇਅੰਤ ਸਿੰਘ ਸਮੇਤ ਹੋਰਨਾਂ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਸ਼੍ਰੀ ਮੁਕਤਸਰ ਸਾਹਿਬ ਅਤੇ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਇਸ ਲੋੜਵੰਦ ਵਿਅਕਤੀ ਦੀ ਸਹਾਇਤਾ ਕੀਤੀ ਜਾਵੇ।
ਚੱਕ ਗਿੱਲ ਜਾਏ ਗਮਦੂਰ ਸਿੰਘ ਨਾਂ ਜੀ। ਘਰ ਤਾਂ ਜੀ ਪਹਿਲਾਂ ਬੇਟੇ ਨੂੰ ਸੀਗੀ ਇਹ ਬਿਮਾਰੀ ਕੈਂਸਰ ਦੀ, ਮੁੜ ਕੇ ਉਹਦੀ ਮਾਤਾ ਨੂੰ ਹੋ ਗਈ ਅਤੇ ਮੈਥੋਂ ਨਹੀਂ ਪਿਆ ਗਾ, ਮਿਹਨਤ ਬਹੁਤ ਕੀਤੀ।
ਸਰਕਾਰ ਨੇ ਕਦੇ ਅਧਿਕਾਰੀਆਂ ਨੇ ਘਰ ਬਣਾਉਣ ਲਈ ਕੋਈ ਆਇਆ ਦੌਰਾ?
ਨਹੀਂ ਜੀ, ਨਹੀਂ ਨਹੀਂ, ਕਿਸੇ ਨੇ ਨਹੀਂ, ਕੋਈ ਨਹੀਂ ਆਇਆ।
ਕੋਈ ਪੈਸਾ ਵਗੈਰਾ ਮਿਲਿਆ ਹੋਵੇ ਘਰ ਪਾਉਣ ਲਈ?
ਨਾ ਜੀ ਨਾ, ਕੋਈ ਨਹੀਂ ਮਿਲਿਆ ਗਾ।
ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਆਹ ਤੁਸੀਂ ਵੇਖ ਹੀ ਲਓ ਜੀ, ਪੀਲ ਤਾਂ ਕੀ ਹੈ, ਕਿਸੇ ਦੇ ਘਰੇ ਸਮਾਨ ਆ, ਰਹਿਣ ਨੂੰ ਥਾਂ ਨਹੀਂ।
ਮੇਰਾ ਪਿੰਡ ਚੱਕ ਗਿਲਜੇ ਵਾਲਾ ਜੀ ਅਤੇ ਮੇਰਾ ਨਾਮ ਬੇਅੰਤ ਹੈ ਜੀ ਅਤੇ ਇਹ ਮੇਰਾ ਚਾਚਾ ਜੀ। ਇਹਦੇ ਨਾਲ ਬਹੁਤ ਗਰੀਬੀ ਵਿੱਚ ਬੰਦਾ ਆ ਰਿਹਾ ਬਹੁਤ ਚਿਰ ਦਾ। ਮਰੀਜ਼ ਇਹਦੇ ਦੋ ਸੀ ਘਰ ਅਤੇ ਰੋਟੀ ਤੇ ਕੀ ਪੱਕਣੀ ਹੈ। ਮਕਾਨ ਇਹਦਾ ਟੀਨ ਬੱਤੀ ਦੇ ਸੀ, ਸਾਰਾ ਡਿੱਗਿਆ ਪਿਆ ਜੀ, ਦੇਖ ਲਓ ਆਪ ਨੂੰ ਦਿਸੀ ਜਾਂਦਾ ਜੀ। ਅਸੀਂ ਮੌਕੇ 'ਤੇ ਜਮਾਂ ਕੋਲੇ ਹੀ ਡਿੱਗਿਆ ਮਕਾਨ ਪਰਸੋਂ ਦਾ ਇਹ। ਟ- ਅਸੀਂ ਸਮਾਨ ਇਹਦਾ ਕੱਢਿਆ ਆ ਕੇ, ਕੋਈ ਨਹੀਂ ਹਜੇ ਆਇਆ ਜੀ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਇੱਕ ਜੀ, ਇਹ ਗਰੀਬ ਨੂੰ ਦਿੱਤਾ ਜਾਵੇ। ਸਰਕਾਰ ਅੱਗੇ ਵੀ ਇਹੀ ਬੇਨਤੀ ਹੈ ਜੀ ਅਤੇ ਪੰਚਾਇਤ ਅੱਗੇ ਵੀ ਇਹੀ ਅਪੀਲ ਹੈ ਸਾਡੀ, ਛੱਤ ਪਈ ਹੈ ਗਰੀਬ ਦੀ, ਇਹਦੀ ਮਦਦ ਕਰੀ ਜਾਵੇ ਵੱਧ ਤੋਂ ਵੱਧ।